ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਨੰਬਰਦਾਰ ਐਗਰੀ ਵਰਕ ਸਮਾਣਾ। ਚੈੱਕ ਕਰੋ ਬਾਈ ਜੀ ਨਵੇਂ ਨਵੇਂ ਟਰਾਲੇ। ਨੰਬਰਦਾਰ ਐਗਰੀ ਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, NAS। GST number check ਕਰੋ ਬਾਈ ਜੀ ਆਪਣਾ। 10 ਫੁੱਟ ਤੋਂ ਲੈ ਕੇ 21 22 ਫੁੱਟ ਤੱਕ ਟਰਾਲੇ ਤਿਆਰ ਕਰਦੇ ਆਪਾਂ। ਆ ਖੜਾ ਬਾਈ ਜੀ MC ਦੇ ਲੋਹੇ 'ਚ, ਇਹ ਖੜਾ TATA SAIL ਦੇ ਲੋਹੇ 'ਚ। TATA SAIL ਦਾ ਲੋਹਾ ਵੀਰੇ 93 ਰੁਪਏ ਕਿਲੋ, MC ਦਾ 90 ਰੁਪਏ ਕਿਲੋ। ਬਾਕੀ ਜਿਹੜੀ ਆਪਣੀ ਵੀਰੇ ਕੁਆਲਿਟੀ ਮਿਲੇਗੀ ਤੁਹਾਨੂੰ, ਕੋਈ ਪਟੀਨ ਵਾਲੀ ਕੁਆਲਿਟੀ ਨਹੀਂ ਮਿਲੂਗੀ, ਸਿਰੇ ਤੋਂ ਸਿਰੇ ਤੱਕ ਵੈਲਡਿੰਗ ਵਾਲੀ ਕੁਆਲਿਟੀ ਮਿਲੂਗੀ। ਪਟੀਨ ਵਾਲੀ ਵੈਲਡਿੰਗ 'ਚ ਪਟੀਨ ਵਾਲੀ ਸਫਾਈ ਬਹੁਤ ਆਉਂਦੀ ਹੈ, ਪਰ ਕੁਆਲਿਟੀ ਨਹੀਂ ਹੁੰਦੀ ਉਹ। ਸਿਰੇ ਤੋਂ ਸਿਰੇ ਤੱਕ ਲੇਅਰ ਮਿਲੂਗੀ ਹਰੇਕ ਐਂਗਲ ਬੱਤੇ ਤੇ। TATA SAIL ਦਾ LOHA ਸਾਰਾ, 10 ਇੰਚੀ ਚਾਸੀ, 5 ਇੰਚੀ ਹੁੱਕ, 2.25 ਬਾਡੀ, 3 ਫੁੱਟ ਬੈੱਡ, ਤਰਪਾਲ ਪਾਈਪ, ਮੰਜਾ ਲੱਗਿਆ ਹੋਇਆ। ਇਹ MC ਲੋਹੇ 'ਚ 3 ਫੁੱਟ ਬੈੱਡ, 2.25 ਬਾਡੀ, ਇਹ 'ਚ 4 ਇੰਚੀ ਹੁੱਕ, ਗੋਲ ਹਿੱਸਾ, ਡਬਲ ਜੈਕ। ਚੈੱਕ ਕਰ ਸਕਦੇ ਹੋ ਬਾਈ ਜੀ ਜੈਕ ਵਾਲੀ ਪੋਜੀਸ਼ਨ। ਸਾਰਾ ਮਾਲ ਵੀਰੇ ਆਪਣਾ ਨਵਾਂ ਹੋਏਗਾ। ਬੱਤੇ ਦੀ ਮੋਟਾਈ ਚੈੱਕ ਕਰ ਲਓ, 4 ਕਿਲੋ ਵਾਲਾ ਪਰ ਫੁੱਟ ਵਜਨ ਆ। ਮੱਤੇ ਜੀ 13 6.5 ਤਿਆਰ ਖੜਾ। ਇਹ ਆਰਡਰ ਤੇ ਆਣਾ ਯੂਪੀ ਹਰਦੋਈ ਸਾਈਡ। 13 6.5, 2,10,000 ਦਾ, 23.5 ਕੁਇੰਟਲ ਵਜਨ। ਇਹ 'ਚ ਵੀਰੇ TATA SAIL 'ਚ 31 ਕੁਇੰਟਲ ਵਜਨ, ਇਹ 'ਚ 29 ਕੁਇੰਟਲ ਚੌਂ ਸੱਚ। ਅੰਦਰ ਆਪਣੇ ਕੋਲ ਮਾਲ ਖੜਾ ਆ 11 6.5, 14 7, ਪਿੱਛੇ ਵੀ 14 7 ਤਿਆਰ ਖੜੇ ਨੇ ਆਪਣੇ ਕੋਲ ਵਾਈਟ ਕਲਰ 'ਚ। 16 7 ਖੜਾ ਵੀਰੇ ਬਲੂ ਕਲਰ 'ਚ, 2,75,000 ਦਾ, 30 ਕੁਇੰਟਲ ਵਜਨ, ਡਬਲ ਜੈਕ, 10 ਇੰਚੀ ਚਾਸੀ, 2.25 ਬਾਡੀ, 3 ਫੁੱਟ ਬੈੱਡ, ਡਬਲ ਜੈਕ, ਗੋਲ ਹਿੱਸਾ, ਡਬਲ ਟਾਇਰ। 14 7 ਖੜਾ ਵੀਰੇ 2,45,000 ਦਾ, 2.25 ਬਾਡੀ, 2.5 ਫੁੱਟ ਬੈੱਡ, ਮੰਜਾ ਲੱਗਿਆ ਹੋਇਆ, ਡਬਲ ਜੈਕ, 10 ਇੰਚੀ ਚਾਸੀ, ਡਾਲੇ ਦੋ ਫੜ। ਇਹ ਵੀ 14 7 ਆ ਵੀਰੇ। ਤੁਹਾਨੂੰ ਬੈਕ ਸਾਈਡ 12 6.5 ਚੈੱਕ ਕਰਾਉਂਦੇ ਆ। 12 6.5 ਟਰਾਲੇ ਆਪਣੇ ਕੋਲ 4-5 ਪੀਸ ਖੜੇ ਆ ਵੀਰੇ। 1,85,000 ਤੋਂ ਲੈ ਕੇ 1.90, 2 ਲੱਖ ਸਭ ਤਰ੍ਹਾਂ ਦੇ ਤਿਆਰ ਖੜੇ ਨੇਗੇ। 20 21 ਕੁਇੰਟਲ ਵਜਨ ਤੋਂ ਲੈ ਕੇ 22 23 ਕੁਇੰਟਲ ਤੱਕ ਦੇ। ਇਹਨਾਂ ਦੇ ਵੀਰੇ 8 ਇੰਚੀ ਚਾਸੀ, 2 ਫੁੱਟ ਬਾਡੀ, ਸਾਈਡ 12 ਗੇਜ, 2.5 ਫੁੱਟ ਬੈੱਡ, ਲੇਜ਼ਰ ਕਟਿੰਗ, 25 ਟਨ ਦਾ ਜੈਕ, ਚੌਰਸ ਹਿੱਸਾ, 4 ਇੰਚੀ 10 ਨਟੀ ਹੱਬ।